ਮੈਂ ਤੁਹਾਡਾ ਆਪਣਾ Tarunpreet Singh Sond, cabinet minister Punjab. ਸਤਿਕਾਰਯੋਗ ਮੇਰੇ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ, ਗੁਰੂ ਬੰਦੀ ਛੋੜ ਦਿਵਸ ਦੀ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡੇ ਤਿਉਹਾਰ, ਦੀਵਾਲੀ ਦਾ ਤਿਉਹਾਰ ਸਾਡੇ ਜਿਵੇਂ ਰੌਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਇਹ ਸਾਡੇ ਸਾਰੇ ਪਰਿਵਾਰਾਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਾਡੀ ਜ਼ਿੰਦਗੀ ਦੇ ਵੀ ਜਿਹੜੇ ਅੰਧੇਰੇ ਨੇ ਉਹ ਰੌਸ਼ਨ ਹੋਣ। ਸਾਨੂੰ ਆਤਮਿਕ ਤੌਰ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਰੋਸ਼- ਰੌਸ਼ਨ ਕਰੇ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੀਵਨ ਅਨਮੋਲ ਹੈ, ਸੋ ਇਸ ਜੀਵਨ ਨੂੰ ਸਾਰਥਕ ਕਰਨ ਲਈ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਹਦੇ ਲੜ ਲੱਗਣਾ ਚਾਹੀਦਾ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਇਹ ਜਿਹੜਾ ਸਾਡੇ ਤਿਉਹਾਰ ਨੇ ਇਹ ਖੁਸ਼ੀਆਂ ਨਾਲ ਮਨਾਈਏ, ਸੇਫਲੀ ਮਨਾਈਏ, ਸਿਕਿਉਰਲੀ ਮਨਾਈਏ, ਕਲੀਨ ਗ੍ਰੀਨ ਦੀਵਾਲੀ ਮਨਾਈਏ। ਕੋਸ਼ਿਸ਼ ਕਰੀਏ ਇਸ ਵਾਤਾਵਰਨ ਨੂੰ, ਪਰਿਆਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸੇ ਵਾਤਾਵਰਨ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗਾਂ ਨੇ ਅਸੀਂ ਸਾਹ ਲੈਣਾ, ਇਸੇ ਵਾਤਾਵਰਨ 'ਚ ਪਸ਼ੂਆਂ ਨੇ, ਪਰਿੰਦਿਆਂ ਨੇ ਸਾਹ ਲੈਣਾ, ਇਸੇ ਵਾਤਾਵਰਨ 'ਚ ਅਸੀਂ ਜਿਉਣਾ। ਸੋ ਇਸ ਵਾਤਾਵਰਨ ਨੂੰ ਸਾਫ਼ ਰੱਖਣਾ, ਨੀਟ ਐਂਡ ਕਲੀਨ ਰੱਖਣਾ, ਕਲੀਨ ਐਂਡ ਗ੍ਰੀਨ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੇਰੀ ਹੱਥ ਜੋੜ ਕੇ ਇੱਕ ਸਾਰੇ ਜਣੇ ਬੇਨਤੀ ਵੀ ਪ੍ਰਵਾਨ ਕਰਿਓ ਕਿ ਨੀਟ ਐਂਡ ਕਲੀਨ ਦੀਵਾਲੀ ਮਨਾਈਏ, ਸੇਫਲੀ ਸਿਕਿਉਰਲੀ ਮਨਾਈਏ ਔਰ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਧੰਨਵਾਦ ਜੀ। ਮੈਂ ਤੁਹਾਡਾ ਆਪਣਾ Tarunpreet Singh Sond, cabinet minister Punjab. ਸਤਿਕਾਰਯੋਗ ਮੇਰੇ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ, ਗੁਰੂ ਬੰਦੀ ਛੋੜ ਦਿਵਸ ਦੀ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡੇ ਤਿਉਹਾਰ, ਦੀਵਾਲੀ ਦਾ ਤਿਉਹਾਰ ਸਾਡੇ ਜਿਵੇਂ ਰੌਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਇਹ ਸਾਡੇ ਸਾਰੇ ਪਰਿਵਾਰਾਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਾਡੀ ਜ਼ਿੰਦਗੀ ਦੇ ਵੀ ਜਿਹੜੇ ਅੰਧੇਰੇ ਨੇ ਉਹ ਰੌਸ਼ਨ ਹੋਣ। ਸਾਨੂੰ ਆਤਮਿਕ ਤੌਰ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਰੋਸ਼- ਰੌਸ਼ਨ ਕਰੇ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੀਵਨ ਅਨਮੋਲ ਹੈ, ਸੋ ਇਸ ਜੀਵਨ ਨੂੰ ਸਾਰਥਕ ਕਰਨ ਲਈ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਹਦੇ ਲੜ ਲੱਗਣਾ ਚਾਹੀਦਾ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਇਹ ਜਿਹੜਾ ਸਾਡੇ ਤਿਉਹਾਰ ਨੇ ਇਹ ਖੁਸ਼ੀਆਂ ਨਾਲ ਮਨਾਈਏ, ਸੇਫਲੀ ਮਨਾਈਏ, ਸਿਕਿਉਰਲੀ ਮਨਾਈਏ, ਕਲੀਨ ਗ੍ਰੀਨ ਦੀਵਾਲੀ ਮਨਾਈਏ। ਕੋਸ਼ਿਸ਼ ਕਰੀਏ ਇਸ ਵਾਤਾਵਰਨ ਨੂੰ, ਪਰਿਆਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸੇ ਵਾਤਾਵਰਨ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗਾਂ ਨੇ ਅਸੀਂ ਸਾਹ ਲੈਣਾ, ਇਸੇ ਵਾਤਾਵਰਨ 'ਚ ਪਸ਼ੂਆਂ ਨੇ, ਪਰਿੰਦਿਆਂ ਨੇ ਸਾਹ ਲੈਣਾ, ਇਸੇ ਵਾਤਾਵਰਨ 'ਚ ਅਸੀਂ ਜਿਉਣਾ। ਸੋ ਇਸ ਵਾਤਾਵਰਨ ਨੂੰ ਸਾਫ਼ ਰੱਖਣਾ, ਨੀਟ ਐਂਡ ਕਲੀਨ ਰੱਖਣਾ, ਕਲੀਨ ਐਂਡ ਗ੍ਰੀਨ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੇਰੀ ਹੱਥ ਜੋੜ ਕੇ ਇੱਕ ਸਾਰੇ ਜਣੇ ਬੇਨਤੀ ਵੀ ਪ੍ਰਵਾਨ ਕਰਿਓ ਕਿ ਨੀਟ ਐਂਡ ਕਲੀਨ ਦੀਵਾਲੀ ਮਨਾਈਏ, ਸੇਫਲੀ ਸਿਕਿਉਰਲੀ ਮਨਾਈਏ ਔਰ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਧੰਨਵਾਦ ਜੀ। ਮੈਂ ਤੁਹਾਡਾ ਆਪਣਾ Tarunpreet Singh Sond, cabinet minister Punjab. ਸਤਿਕਾਰਯੋਗ ਮੇਰੇ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ, ਗੁਰੂ ਬੰਦੀ ਛੋੜ ਦਿਵਸ ਦੀ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡੇ ਤਿਉਹਾਰ, ਦੀਵਾਲੀ ਦਾ ਤਿਉਹਾਰ ਸਾਡੇ ਜਿਵੇਂ ਰੌਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਇਹ ਸਾਡੇ ਸਾਰੇ ਪਰਿਵਾਰਾਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਾਡੀ ਜ਼ਿੰਦਗੀ ਦੇ ਵੀ ਜਿਹੜੇ ਅੰਧੇਰੇ ਨੇ ਉਹ ਰੌਸ਼ਨ ਹੋਣ। ਸਾਨੂੰ ਆਤਮਿਕ ਤੌਰ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਰੋਸ਼ਨ ਕਰੇ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੀਵਨ ਅਨਮੋਲ ਹੈ, ਸੋ ਇਸ ਜੀਵਨ ਨੂੰ ਸਾਰਥਕ ਕਰਨ ਲਈ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਹਦੇ ਲੜ ਲੱਗਣਾ ਚਾਹੀਦਾ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਇਹ ਜਿਹੜਾ ਸਾਡੇ ਤਿਉਹਾਰ ਨੇ ਇਹ ਖੁਸ਼ੀਆਂ ਨਾਲ ਮਨਾਈਏ, ਸੇਫਲੀ ਮਨਾਈਏ, ਸਿਕਿਉਰਲੀ ਮਨਾਈਏ, ਕਲੀਨ ਗ੍ਰੀਨ ਦੀਵਾਲੀ ਮਨਾਈਏ। ਕੋਸ਼ਿਸ਼ ਕਰੀਏ ਇਸ ਵਾਤਾਵਰਨ ਨੂੰ, ਪਰਿਆਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸੇ ਵਾਤਾਵਰਨ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗਾਂ ਨੇ ਅਸੀਂ ਸਾਹ ਲੈਣਾ, ਇਸੇ ਵਾਤਾਵਰਨ 'ਚ ਪਸ਼ੂਆਂ ਨੇ, ਪਰਿੰਦਿਆਂ ਨੇ ਸਾਹ ਲੈਣਾ, ਇਸੇ ਵਾਤਾਵਰਨ 'ਚ ਅਸੀਂ ਜਿਉਣਾ। ਸੋ ਇਸ ਵਾਤਾਵਰਨ ਨੂੰ ਸਾਫ਼ ਰੱਖਣਾ, ਨੀਟ ਐਂਡ ਕਲੀਨ ਰੱਖਣਾ, ਕਲੀਨ ਐਂਡ ਗ੍ਰੀਨ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੇਰੀ ਹੱਥ ਜੋੜ ਕੇ ਇੱਕ ਸਾਰੇ ਜਣੇ ਬੇਨਤੀ ਵੀ ਪ੍ਰਵਾਨ ਕਰਿਓ ਕਿ ਨੀਟ ਐਂਡ ਕਲੀਨ ਦੀਵਾਲੀ ਮਨਾਈਏ, ਸੇਫਲੀ ਸਿਕਿਉਰਲੀ ਮਨਾਈਏ ਔਰ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਧੰਨਵਾਦ ਜੀ। ਮੈਂ ਤੁਹਾਡਾ ਆਪਣਾ Tarunpreet Singh Sond, cabinet minister Punjab. ਸਤਿਕਾਰਯੋਗ ਮੇਰੇ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ, ਗੁਰੂ ਬੰਦੀ ਛੋੜ ਦਿਵਸ ਦੀ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡੇ ਤਿਉਹਾਰ, ਦੀਵਾਲੀ ਦਾ ਤਿਉਹਾਰ ਸਾਡੇ ਜਿਵੇਂ ਰੌਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਇਹ ਸਾਡੇ ਸਾਰੇ ਪਰਿਵਾਰਾਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਾਡੀ ਜ਼ਿੰਦਗੀ ਦੇ ਵੀ ਜਿਹੜੇ ਅੰਧੇਰੇ ਨੇ ਉਹ ਰੌਸ਼ਨ ਹੋਣ। ਸਾਨੂੰ ਆਤਮਿਕ ਤੌਰ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਰੋਸ਼ਨ ਕਰੇ।
ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੀਵਨ ਅਨਮੋਲ ਹੈ, ਸੋ ਇਸ ਜੀਵਨ ਨੂੰ ਸਾਰਥਕ ਕਰਨ ਲਈ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਹਦੇ ਲੜ ਲੱਗਣਾ ਚਾਹੀਦਾ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਇਹ ਜਿਹੜਾ ਸਾਡੇ ਤਿਉਹਾਰ ਨੇ, ਇਹ ਖੁਸ਼ੀਆਂ ਨਾਲ ਮਨਾਈਏ, ਸੇਫਲੀ ਮਨਾਈਏ, ਸਿਕਿਉਰਲੀ ਮਨਾਈਏ, ਕਲੀਨ ਗ੍ਰੀਨ ਦਿਵਾਲੀ ਮਨਾਈਏ। ਕੋਸ਼ਿਸ਼ ਕਰੀਏ ਇਸ ਵਾਤਾਵਰਨ ਨੂੰ, ਪਰਿਆਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸੇ ਵਾਤਾਵਰਨ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗਾਂ ਨੇ ਅਸੀਂ ਸਾਹ ਲੈਣਾ, ਇਸੇ ਵਾਤਾਵਰਨ 'ਚ ਪਸ਼ੂਆਂ ਨੇ, ਪਰਿੰਦਿਆਂ ਨੇ ਸਾਹ ਲੈਣਾ, ਇਸੇ ਵਾਤਾਵਰਨ 'ਚ ਅਸੀਂ ਜਿਉਣਾ। ਸੋ ਇਸ ਵਾਤਾਵਰਨ ਨੂੰ ਸਾਫ਼ ਰੱਖਣਾ, ਨੀਟ ਐਂਡ ਕਲੀਨ ਰੱਖਣਾ, ਕਲੀਨ ਐਂਡ ਗ੍ਰੀਨ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੇਰੀ ਹੱਥ ਜੋੜ ਕੇ ਇੱਕ ਸਾਰੇ ਜਣੇ ਬੇਨਤੀ ਵੀ ਪ੍ਰਵਾਨ ਕਰਿਓ ਕਿ ਨੀਟ ਐਂਡ ਕਲੀਨ ਦਿਵਾਲੀ ਮਨਾਈਏ, ਸੇਫਲੀ ਸਿਕਿਉਰਲੀ ਮਨਾਈਏ ਔਰ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਧੰਨਵਾਦ ਜੀ। ਮੈਂ ਤੁਹਾਡਾ ਆਪਣਾ Tarunpreet Singh Sond, cabinet minister Punjab. ਸਤਿਕਾਰਯੋਗ ਮੇਰੇ ਪੰਜਾਬ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ, ਗੁਰੂ ਬੰਦੀ ਛੋੜ ਦਿਵਸ ਦੀ, ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡੇ ਤਿਉਹਾਰ, ਦੀਵਾਲੀ ਦਾ ਤਿਉਹਾਰ ਸਾਡੇ ਜਿਵੇਂ ਰੌਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਇਹ ਸਾਡੇ ਸਾਰੇ ਪਰਿਵਾਰਾਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਾਡੀ ਜ਼ਿੰਦਗੀ ਦੇ ਵੀ ਜਿਹੜੇ ਅੰਧੇਰੇ ਨੇ ਉਹ ਰੌਸ਼ਨ ਹੋਣ। ਸਾਨੂੰ ਆਤਮਿਕ ਤੌਰ ਤੇ ਪਰਮਾਤਮਾ ਜਿਹੜਾ ਹੈ ਸਾਨੂੰ ਰੋਸ਼ਨ ਕਰੇ। ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜੀਵਨ ਅਨਮੋਲ ਹੈ, ਸੋ ਇਸ ਜੀਵਨ ਨੂੰ ਸਾਰਥਕ ਕਰਨ ਲਈ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ, ਉਹਦੇ ਲੜ ਲੱਗਣਾ ਚਾਹੀਦਾ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਇਹ ਜਿਹੜਾ ਸਾਡੇ ਤਿਉਹਾਰ ਨੇ, ਇਹ ਖੁਸ਼ੀਆਂ ਨਾਲ ਮਨਾਈਏ, ਸੇਫਲੀ ਮਨਾਈਏ, ਸਿਕਿਉਰਲੀ ਮਨਾਈਏ, ਕਲੀਨ ਗ੍ਰੀਨ ਦਿਵਾਲੀ ਮਨਾਈਏ। ਕੋਸ਼ਿਸ਼ ਕਰੀਏ ਇਸ ਵਾਤਾਵਰਨ ਨੂੰ, ਪਰਿਆਵਰਨ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸੇ ਵਾਤਾਵਰਨ ਦੇ ਵਿੱਚ ਸਾਡੇ ਬੱਚਿਆਂ ਨੇ, ਸਾਡੇ ਬਜ਼ੁਰਗਾਂ ਨੇ ਅਸੀਂ ਸਾਹ ਲੈਣਾ, ਇਸੇ ਵਾਤਾਵਰਨ 'ਚ ਪਸ਼ੂਆਂ ਨੇ, ਪਰਿੰਦਿਆਂ ਨੇ ਸਾਹ ਲੈਣਾ, ਇਸੇ ਵਾਤਾਵਰਨ 'ਚ ਅਸੀਂ ਜਿਉਣਾ। ਸੋ ਇਸ ਵਾਤਾਵਰਨ ਨੂੰ ਸਾਫ਼ ਰੱਖਣਾ, ਨੀਟ ਐਂਡ ਕਲੀਨ ਰੱਖਣਾ, ਕਲੀਨ ਐਂਡ ਗ੍ਰੀਨ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਮੇਰੀ ਹੱਥ ਜੋੜ ਕੇ ਇੱਕ ਸਾਰੇ ਜਣੇ ਬੇਨਤੀ ਵੀ ਪ੍ਰਵਾਨ ਕਰਿਓ ਕਿ ਨੀਟ ਐਂਡ ਕਲੀਨ ਦਿਵਾਲੀ ਮਨਾਈਏ, ਸੇਫਲੀ ਸਿਕਿਉਰਲੀ ਮਨਾਈਏ ਔਰ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਧੰਨਵਾਦ ਜੀ।